ਲੋ ਜੀ, ਵੇਖੋ ਕੁਦਰਤ ਦੇ ਨਜ਼ਾਰੇ। ਵੇਖੋ ਜੀ ਕਿੰਨਾ ਵੈਦਰ ਵਧੀਆ, ਵੈਦਰ ਗੁੱਡਿਓ ਸੀਗੇ। ਤੁਹਾਨੂੰ ਫਿਰ ਲਵਾਉਣੇ ਟੂਰ ਗਲੀਆਂ ਦਾ। ਆਓ ਜੀ, ਚੱਲਦੇ ਹਾਂ ਪਾਰਕ, ਨਾਲੇ ਤਾਂ ਉਹਦੇ ਨਾਲ ਸੈਰ ਕਰਕੇ ਆਉਣੇ ਆ ਤੇ ਨਾਲੇ ਰਾਸ਼ਨ ਥੱਲੇ ਜਾ ਵੜੂ ਆਪਣਾ ਜਿਹੜਾ ਰਾਸ਼ਨ ਚੱਬਿਆ ਜੀ। ਵਾਹਿਗੁਰੂ ਵਾਹਿਗੁਰੂ ਬੋਲ ਬੰਦਿਆ। ਕਾਲ। ਵਾਹਿਗੁਰੂ। ਹੋਰ ਸੁਣਾਓ। ਬੋਲੀ ਚੱਲੋ, ਬੋਲੀ ਚੱਲੋ, ਐਂ ਗੱਲਾਂ 'ਚੋਂ ਗੱਲ ਆ ਜਾਂਦੀ ਹੁੰਦੀ ਹੈ। ਬੇਸਬਰੀ ਬੇਸਬ ਬੇਸਬਰ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ। ਲੈ ਬਸ ਫਿਰ ਆਪਾਂ ਉਹਦੇ ਕਹਿਣ ਨੂੰ ਇੰਤਜ਼ਾਰ ਦੀਆਂ ਸਾਰੀਆਂ ਘੜੀਆਂ ਖਤਮ ਕਰ ਦੇਣੀਆਂ ਅੱਜ। ਕੀ ਚੀਜ਼? ਉਹ ਤਾਂ ਨੈਕਸਟ ਲੈਵਲ ਦੀਆਂ ਗੱਲਾਂ, ਹਜੇ ਆਪਾਂ ਉਹ ਲੈਵਲ ਤੇ ਨਹੀਂ ਪਹੁੰਚੇ। ਉਹ ਵੇਲੋ ਗੋਰਿਆਂ ਦੇ ਚੁੰਨੂ ਮੁੰਨੇ ਹੁਣੇ, ਗੋਰਿਆਂ ਦੇ ਚੁੰਨੂ ਮੁੰਨੇ ਨੇ ਆਵੇ ਖੇਡੀ ਜਾਂਦੇ ਗੋਰਿਆਂ ਦੇ ਚੁੰਨੂ ਮੁੰਨੂ। ਉਹ ਢਿੱਲੋਂ ਆ ਗਿਆ, ਢਿੱਲੋਂ ਢਿੱਲੋਂ ਵੀ ਆ ਗਿਆ ਓਏ। ਢਿੱਲੋਂ ਸਾਹਿਬ ਲੱਗਦਾ ਫੁੰਨੇ ਦੇ ਬੀਜ ਲੱਗਦੇ ਆ। ਫੁੰਨੇ ਦੇ ਬੀਜ ਤਾਂ ਆ ਜਾ ਫਿਰ। ਹੂੰ ਹੂੰ ਸਹੀ ਆ। ਵਾਹਿਗੁਰੂ ਵਾਹਿਗੁਰੂ ਬੋਲ ਬੰਦਿਆ। ਘਾਲ ਕਰਾ ਦੇਣੀ ਆ ਘਾਲ। ਤਾਂ ਦੀਆਂ ਗੱਲਾਂ, ਤਾਂ ਦੀਆਂ ਗੱਲਾਂ। ਠੰਡ ਆ ਯਾਰ, ਬਾਹਰ ਹਵਾ ਵਗ ਰਹੀ ਹੈ। ਠੰਡੋ ਲੱਗੋ, ਠੰਡੋ ਸੀਤ ਲਹਿਰਾਂ ਚੱਲ ਰਹੀਆਂ ਤੇ ਕਹਿਣ। ਹੂੰ ਹੂੰ ਉਹ ਉਹ ਅੱਛਾ ਜੀ, ਉਹ ਕੌਣ ਸੀ ਬੰਦਾ?
ਓਕੇ, ਪੁਰਾਣਾ ਬੰਦਾ ਹੋਊ ਆਪਣਾ ਆ ਯੂਨੀਵਰਸਿਟੀ, ਆਪਣੇ ਪੁਰਾਣੇ ਬੰਦੇ ਬਹੁਤ ਪਹਿਲੀਆਂ ਚ ਆਏ ਆ, ਬਹੁਤ ਪੁਰਾਣੇ ਆਏ ਇੱਥੇ ਕੈਲੀਫੋਰਨੀਆ ਚ। ਹਾਈ ਲੈਵਲ ਦਾ ਹੋਊ ਫਾਰਮਰ ਜਿਹਦੇ ਨਾਂ ਤੇ ਰੋਡ ਬਣਾਤਾ ਨਾ, ਹਾਈ ਲੈਵਲ ਦਾ ਫਾਰਮਰ ਹੋਊ। ਲਓ ਜੀ, ਲਓ ਜੀ, ਨਿੱਕਾ ਜਿਹਾ ਵਲੌਗ ਇੱਥੇ ਸ਼ੁਰੂ ਇੱਥੇ ਖਤਮ ਕਰਤਾ ਤੇ ਡੀਲੋ ਸਾਹਿਬ ਨਾਲ ਜੱਕੜ ਮਾਰਦੇ ਫੇਰ ਫੇਰ ਬਣਾਉਣੇ ਆ। ਲਓ ਜੀ, ਚੱਲੀਏ ਠੰਡੇ ਠੰਡੇ, ਹਵਾ ਬਹੁਤ ਠੰਡੀ ਵਗ ਰਹੀ ਹੈ, ਠੰਡ ਤੋਂ ਰੱਖੋ ਬਚਾ। ਸਿਆਣੇ ਕਹਿੰਦੇ ਹੁੰਦੇ ਆ ਜਾਂ ਠੰਡ ਆਉਂਦੀ ਮਾਰਦੀ ਤੇ ਆ ਜਾਂਦੀ, ਤੇ ਹੁਣ ਇਹ ਜਾ ਰਹੀ ਆ ਤੇ ਘਾਲ ਨਾ ਕਰਾ ਦੇਵੇ, ਘਾਲ ਕਹਿ ਕੇ ਵੜ ਜਾਓ ਜਲਾਂ ਚ। ਹੋ ਹੋ। ਹੁੜ ਹੁੜ ਦਬੰਗ ਮਾਂ ਦਾ ਪੁੱਤ ਦਾ ਬਿਜਲੀ ਘਰ ਹੀ ਬਣਾਈ ਬੈਠਾ, ਇੰਨੀਆਂ ਲਾਈਟਾਂ ਕੈਮਰੇ। ਘਾਲ ਕਹਿ ਕੇ ਨਿਕਲ ਚੱਲੋ ਘਾਲ। ਹਮ, ਮੇਲ ਵੀ ਚਿੱਕੇ ਕਰਨੀ ਸੀ ਮੇਲੇ। ਚਲ ਮੁੜ ਕੇ ਹੋਏ ਆਉਣੇ ਆ, ਮੁੜਦੇ ਹੋਏ ਆਉਣੇ ਆ ਸੱਜਣੋਂ। ਫੇਰ ਚੈੱਕ ਕਰਦੇ ਚਿੱਠੀ ਪੱਥਰ ਤਾਂ ਨਹੀਂ ਆਇਆ। ਅਵਨੀ ਸਿਆ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਆਇਆ ਰਾਂਝਣ ਮਾਹੀ। ਆਵੋ ਨੀ ਸਿਆ ਸਈਆ। ਦਿਨ ਨੇੜੇ ਹੀ ਲੱਗਦੇ ਇਹਨਾਂ ਦੇ ਰੋਜ਼ ਜਿਹੜੇ ਕਿਸੀੜੇ ਚੁੰਮੀੜੇ ਜੱਫੀੜੇ, ਨੇੜੇ ਹੀ ਲੱਗਦਾ ਮਾਹੌਲ ਗੋਰਿਆਂ ਦਾ। ਜਿਹੜਾ ਮਾਹੌਲ ਜਿਹਾ ਬਣਾਈ ਜਾਂਦੇ ਹੁਣ ਸਜਾਵਟ ਸਜੂਟ ਵਾਲਾ ਕੰਮ। ਚਲੋ ਬਈ ਅੰਦਰ ਵੜੀਏ, ਠੰਡ ਬਹੁਤ ਆ, ਘਾਲ ਕਹਿ ਕੇ ਵੜ ਜਾਓ ਘਾਲ।
ਤੜਕੇ ਇੱਥੇ ਚੂਹੀ ਪਕੜਨ ਵਾਲੀ ਜੈਲ ਜੀ ਮੈਂ ਰੱਖੀ ਸੀਗੀ, ਤੜਕੇ ਚੂਹੀ ਸ਼ਹੀਦ ਹੋ ਗਈ ਭਰਾਵੋ, ਮਰ ਕੇ ਚੰਬੜ ਗਈ ਉਹਦੇ ਨਾਲ, ਗਲੂ ਨਾਲ। ਫਿਰ ਉਹਦੀ ਡਿਲੀਵਰੀ ਕਰਕੇ ਆਏ ਆ, ਨਹੀਂ ਤੇ ਸਮੈਲ ਆਉਣੀ ਸੀ। ਫਿਰ ਡਿਲੀਵਰੀ ਕਰਕੇ ਲਿਫਾਫੇ 'ਚ ਪਾ ਕੇ ਉਹਨੂੰ ਘਰ ਵਿੱਚ ਬੰਨ ਸੱਟ ਕੇ ਆਏ ਵੱਡੇ 'ਚ। ਸ਼ੌਂਕੀ ਜੀ ਬੈਠੇ ਆ, ਸ਼ੌਂਕੀ ਜੀ, ਚੱਕ ਮਾੜਾ ਚੰਗੋ ਜੀ, ਠੀਕ ਹੈ ਜੀ, मिलते हैं ब्रेक के बाद।